ਭਗਵਾਨ ਵਾਲਮੀਕ ਅੰਬੇਦਕਰ ਕੋਰ ਕਮੇਟੀ ਵੱਲੋਂ ਨੀਰੂ ਬਾਜਵਾ ਦੀ ਗ੍ਰਿਫਤਾਰੀ ਦੀ ਪੁਰਜੋਰ ਮੰਗ ਅਤੇ ਹੋਰ ਮੁੱਦਿਆਂ ਤੇ ਵੀ ਹੋਈ ਚਰਚਾ। AV Punjab News ਦੀ ਵਿਸ਼ੇਸ਼ ਰਿਪੋਰਟ।
चूर चूर हो जाएगा। बच्चा बच्चा भीम का, बाबा साहब की टीम का, बच्चा बच्चा भीम का, बाबा साहब की टीम।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਲਮੀਕੀ ਧਰਮ ਕਾ।
ਅੱਜ ਵੀ ਤਿੰਨ।
ਸਰ, ਮੇਰਾ ਨਾਮ ਬਲਜੀਤ ਕੌਰ ਹੈ, ਮਕਬੂਲਪੁਰਾ।
ਕਿਹੜੀ ਜਗ੍ਹਾ ਰਹਿੰਦੇ ਹੋ? ਕੀ ਮਸਲਾ ਤੁਹਾਡਾ?
ਸਰ, ਮੇਰਾ ਮਸਲਾ ਇਹ ਕਿ ਅਸੀਂ ਦੋਵੇਂ ਭੈਣਾਂ, ਦੋਵਾਂ ਦੇ ਘਰ ਵਾਲਿਆਂ ਨੇ ਘਰੋਂ ਕੱਢ ਦਿੱਤਾ ਹੈ ਮਾਰ ਕੁੱਟ ਕੇ। ਦਾਜ ਮੰਗਦੇ ਹਨ ਮੇਰੇ ਸਹੁਰੇ ਪਰਿਵਾਰ ਤੇ ਮੇਰੀ ਭੈਣ ਦੇ। ਅਸੀਂ ਬਹੁਤ ਦੁਖੀ ਹਾਂ। ਮੇਰੇ ਮਾਂ ਪਿਓ ਨੇ ਬੜੀ ਮੁਸ਼ਕਲ ਨਾਲ ਵਿਆਹ ਕੀਤਾ ਹੈ, ਚੁੰਨੀ ਚੜਾਵਾ। ਅਸੀਂ ਗਰੀਬ ਪਰਿਵਾਰ ਹਾਂ ਤੇ ਸਾਡੇ ਕੋਲ ਦਾਜ ਦੀ ਮੰਗ ਕਰਦੇ ਹਨ। ਇਸ ਭੈਣ ਦਾ ਬੱਚਾ ਹੈ ਜੋ ਮੇਰੀ ਛੋਟੀ ਸਿਸਟਰ ਹੈ, ਇਸ ਦੇ ਪਤੀ ਦੇ ਬਾਹਰ ਦੂਜੀ ਔਰਤ ਨਾਲ ਗਲਤ ਸੰਬੰਧ ਹਨ ਤੇ ਇਸ ਦਾ ਬੱਚਾ ਵੀ ਖੋਹ ਕੇ ਉਸਨੇ ਰੱਖ ਲਿਆ ਤਿੰਨ ਚਾਰ ਮਹੀਨੇ ਦਾ, ਤੇ ਇਸ ਨੂੰ ਕਹਿੰਦਾ ਕਿ ਮੈਂ ਇਸ ਨੂੰ ਮੈਂ ਨਹੀਂ ਰੱਖਣਾ ਤੇ ਪੂਜਾ ਨਾਮ ਦੀ ਲੜਕੀ ਆ ਜਿਹੜੀ ਬਾਹਰ ਰੱਖੀ ਹੋਈ ਆ, ਉਹਨੂੰ ਰੱਖਣਾ ਵਾ ਤੇ ਇਹਨੂੰ ਨਹੀਂ ਰੱਖਣਾ ਵੀ।
ਕੀ ਨਾਮ ਹੈ ਤੁਹਾਡੇ ਘਰ ਵਾਲੇ ਦਾ?
ਮੇਰੇ ਨਾਲ ਘਰ ਵਾਲੇ ਦਾ ਨਾਮ ਵਿਸ਼ਾਲ ਹੈ ਤੇ ਇਸ ਦੇ ਘਰ ਵਾਲੇ ਦਾ ਨਾਮ ਸ਼ੰਕਰ ਹੈ।
ਕਿਹੜੀ ਜਗ੍ਹਾ ਰਹਿੰਦਾ ਉਹ?
ਮਕਬੂਲਪੁਰਾ।
ਘਰ ਵਾਲਾ।
ਉਹ ਸਹੁਰਾ ਪਰਿ ਉਹ ਸ਼ਰਮਾ ਕਰਨੌਲੀ, ਗੋਬਿੰਦ ਨਗਰ।
ਅੱਜ ਤੁਸੀਂ ਅ, ਅ, ਵਾਲਮੀਕ ਸਭਾ ਅ, ਕੋਲ ਆਏ ਜੇ, ਕੀ ਕਹਿਣਾ ਚਾਹੁੰਦੇ ਕਿ?
ਸਰ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਇਨਸਾਫ ਮਿਲਣਾ ਚਾਹੀਦਾ। ਤਿੰਨ ਚਾਰ ਮਹੀਨੇ ਹੋ ਗਏ ਆ, ਅਸੀਂ ਥਾਣੇ ਕਚਹਿਰੀਆਂ ਦੇ ਚੱਕਰ ਖਾ ਰਹੇ ਹਾਂ, ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਜਿਸ ਪੁਲਿਸ ਮੁਲਾਜ਼ਮ ਕੋਲ ਜਾਈਦਾ, ਉਹ ਪੁਲਿਸ ਮੁਲਾਜ਼ਮ ਪੈਸੇ ਖਾ ਖੂ ਕੇ ਤੇ ਸਾਡੇ ਨਾਲ ਧੋਖਾਧੜੀ ਕਰਦੇ ਆ। ਕਹਿੰਦੇ ਅੱਜ ਬੱਚਾ ਦਵਾ ਦਿੰਦੇ, ਕੱਲ੍ਹ ਦਵਾ ਦਿੰਦੇ ਆ, ਪਰ ਕੋਈ ਵੀ ਸਾਨੂੰ ਇਨਸਾਫ ਨਹੀਂ ਦਿੰਦਾ, ਕੋਈ ਵੀ ਬੱਚਾ ਨਹੀਂ ਦਵਾ ਰਿਹਾ। ਕੱਲ੍ਹ ਵੀ ਅਸੀਂ ਮਕਬੂਲਪੁਰੇ ਥਾਣੇ ਵਿੱਚ ਗਏ, ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਉਹਨਾਂ ਨੂੰ ਉਡੀਕਦੇ ਰਹੇ। ਕੋਈ ਕਹਿੰਦਾ ਹੁਣ ਲੈ ਕੇ ਆਉਂਦੇ ਬੱਚਾ, ਹੁਣ ਲੈ ਕੇ ਆਉਂਦੇ, ਪਰ ਸਾਨੂੰ ਲਾਰੇ ਲੱਪੇ ਲਾ ਕੇ ਕੱਢ ਦਿੰਦੇ ਹਨ। ਪਰ ਇਸ ਭੈਣ ਨੂੰ ਇਸ ਦਾ ਬੱਚਾ ਨਹੀਂ ਦਵਾ ਰਹੇ, ਜੋ ਕਿ ਇਸ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਤੇ ਇਹ ਗੋਲੀਆਂ ਵੀ ਖਾਂਦੀ ਆ, ਦਵਾਈ ਵੀ ਖਾਂਦੀ, ਪਰ ਇਸ 'ਤੇ ਕੋਈ ਵੀ ਅਸਰ ਨਹੀਂ ਹੋਣ ਡਿਆ। ਉਸ ਇਹਦੇ ਪਤੀ ਨੂੰ ਕੋਈ ਵੀ ਇਹਦੇ 'ਤੇ ਤਰਸ ਨਹੀਂ ਆਉਣ ਡਿਆ ਕਿ ਮੈਂ ਇਸ ਭੈਣ ਨੂੰ ਇਸ ਦਾ ਬੱਚਾ ਦੇ ਦਾਂ। ਇਹ ਇਹ ਮੰਗ ਕਰਦੇ ਕਿ ਇਸ ਭੈਣ ਦਾ ਬੱਚਾ ਜਲਦ ਤੋਂ ਜਲਦ ਹੁਣ ਇਸੇ ਵਕਤ ਹੀ ਦਵਾਇਆ ਜਾਵੇ। ਮੈਂ ਧੰਨਵਾਦ ਕਰਦੀ ਹਾਂ।
ਅਰੇ ਮੈਮ, ਆਪਣਾ ਨਾਮ ਦਾ ਜੀ।
ਸਾਰਿਆਂ ਨੂੰ ਜੈ ਭੀਮ, ਜੈ ਵਾਲਮੀਕੀ ਜੀ। ਮੇਰਾ ਨਾਮ ਸਿਮਰਨਜੀਤ ਕੌਰ ਆ, ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ। ਜਿਸ ਤਰ੍ਹਾਂ ਕਿ ਮੈਨੂੰ ਪਿਛਲੀ ਵਾਰ ਵੀ ਬਹੁਤ ਸੰਘਰਸ਼ ਕਰਕੇ ਹੀ ਪਰਚਾ ਦਰਜ ਕਰਾਉਣਾ ਪਿਆ, ਕਿਉਂਕਿ ਪਰਚਾ ਤਾਂ ਦਰਜ ਕਰ ਦਿੱਤਾ, ਬਾਅਦ ਚੋਂ ਕੁੰਭਕਰਨ ਦੀ ਨੀਂਦੇ ਪ੍ਰਸ਼ਾਸਨ ਸੌ ਚੁੱਕਾ ਹੈ, ਜੋ ਕਿ ਪ੍ਰਸ਼ਾਸਨ ਨੂੰ ਮੈਂ ਚੇਤਾਵਨੀ ਦਿੰਨੀ ਆ ਕਿ ਅਗਰ ਦੋ ਦਿਨਾਂ ਦੇ ਅੰਦਰ ਅੰਦਰ ਇਸ ਨੀਰੂ ਬਾਜਵਾ ਨੂੰ ਸਲਾਖਾਂ ਦੇ ਪਿੱਛੇ ਨਹੀਂ ਭੇਜਿਆ ਤੇ ਇਹਨਾਂ ਨੂੰ ਆਉਣ ਵਾਲਾ ਸਿੱਟਾ ਭਾਰੀ ਮਿਲੇਗਾ, ਜੋ ਬਾਬਾ ਸਾਹਿਬ ਦੀ ਸੋਚ ਨੂੰ ਇਹ ਕਦੇ ਵੀ ਰੋਕ ਨਹੀਂ ਸਕਦੇ। ਅੱਜ ਤਾਂ ਅੰਮ੍ਰਿਤਸਰ ਦੇ ਵਿੱਚ ਹੋਇਆ, ਫਿਰ ਹਰ ਜ਼ਿਲ੍ਹੇ ਦੇ ਵਿੱਚ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਭਗਵੰਤ ਮਾਨ ਦੀ ਸਰਕਾਰ ਨੂੰ। ਔਰ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਨੀ ਆ, ਅਗਰ ਉਸ ਦੀ ਗ੍ਰਿਫਤਾਰੀ ਨਹੀਂ ਹੋਈ ਤੇ ਫਿਰ ਮੇਰੀ ਮੌਤ ਦੇ ਜ਼ਿੰਮੇਵਾਰ ਪਰ ਪੁਲਿਸ ਪ੍ਰਸ਼ਾਸਨ ਹੋਏਗਾ ਤੇ ਭਗਵੰਤ ਮਾਨ ਦੀ ਸਰਕਾਰ ਹੋਏਗੀ।
ਪ੍ਰਸ਼ਾਸਨ ਨਾਲ ਜਿਹੜੀ ਗੱਲਬਾਤ ਕੀਤੀ ਗਈ ਹੈ, ਕੀ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਦੇਖੋ ਜੀ, ਮਿੱਠੀਆਂ ਗੋਲੀਆਂ ਜੋ ਕਿ ਪਹਿਲਾਂ ਵੀ ਦਿੰਦਾ ਰਿਹਾ ਵਾ, ਚਾਰ ਦਿਨ ਪਹਿਲਾਂ ਵੀ ਇਹਨਾਂ ਨੇ ਮਿੱਠੀਆਂ ਗੋਲੀਆਂ ਦਿੱਤੀਆਂ ਸੀਗੀਆਂ ਤਾਂ ਫਿਰ ਪਰਚਾ ਦਰਜ ਕੀਤਾ।
ਤੇ ਉਹ ਤੁਹਾਨੂੰ ਪਤਾ ਵਾ ਪ੍ਰਸ਼ਾਸਨ ਹੁਣ ਵੀ ਮਿੱਠੀਆਂ ਗੋਲੀਆਂ ਦਿੰਦੀ। ਮੈਨੂੰ ਤੇ ਇਹ ਨਹੀਂ ਪਤਾ ਕਿ ਕਿਸ ਪ੍ਰਸ਼ਾਸਨ ਕਿਸ ਦੇ ਦਬਾਅ ਦੇ ਥੱਲੇ ਕਰਕੇ ਕੰਮ ਨਹੀਂ ਕਰਦੀ ਪਈ। ਜੇ ਇਹਨਾਂ ਨੂੰ ਕਹੋ ਖਾਕੀਆਂ ਵਰਦੀਆਂ ਲਾ ਕੇ ਰੱਖ ਦੇਣ ਤੇ ਗੁਲਾਮੀ ਵਾਲੀ ਇਹਨਾਂ ਨੂੰ ਪਹਿਲੇ ਵਾਲਾ ਹੀ ਗੁਲਾਮੀ ਆਪਣੀ ਪਹਿਨਾ ਲੈਣ, ਕਿਉਂਕਿ ਜਦੋਂ ਸਾਡੇ ਸਮਾਜ ਤੇ ਕੋਈ ਟਿੱਪਣੀਆਂ ਕਰਦਾ, ਇਹ ਬਹੁਤ ਜਲਦੀ ਪਰਚਾ ਵੀ ਨਹੀਂ ਦਰਜ ਕਰਦੇ। ਤੇ ਜਦੋਂ ਰੰਗਰੇਟੇ ਨੇ, ਮੈਨੂੰ ਨਹੀਂ ਪਤਾ ਫੇਸਬੁੱਕ ਦੇ ਵਿੱਚ ਕਿਸੇ ਧੀ ਦੇ ਬਾਰੇ ਕਮੈਂਟ ਗਲਤ ਬੋਲਿਆ ਹੋਊਗਾ, ਅਸੀਂ ਇਹ ਵੀ ਕਿਹਾ ਸੀਗਾ ਕਿ ਅਗਰ ਰੰਗਰੇਟੇ ਨੇ ਕਿਸੇ ਦੀ ਧੀ ਭੈਣ ਨੂੰ ਗਲਤ ਬੋਲਿਆ ਤੇ ਉਹ ਆਪਣੇ ਜ਼ਿੰਮੇਵਾਰ ਹੋਏਗਾ, ਸਜ਼ਾ ਪਾਏਗਾ। ਤੇ ਪ੍ਰਸ਼ਾਸਨ ਨੇ ਇੰਨੀ ਕੁ ਨਿਕੰਮੀ ਦਿਖਾਉਂਦਾ ਪਿਆ ਵਾ ਕਿ ਸਾਡੇ ਰੰਗਰੇਟੇ ਭਰਾ ਨੂੰ ਤੇ ਉਸੇ ਟਾਈਮ ਦੀ ਗ੍ਰਿਫਤਾਰੀ ਪਾਈ। ਇਹ ਮਨੂਵਾਦੀ ਜੋ ਕਿ ਬੈਠੀ ਆ, ਇਹ ਨੱਚਣ ਵਾਲੀ ਨੂੰ ਹਲੇ ਤੱਕ ਗ੍ਰਿਫਤਾਰੀ ਨਹੀਂ ਪਾਉਂਦੇ ਪਏ, ਕਿਉਂਕਿ ਨੱਚਣ ਵਾਲੇ ਦੀ ਸਰਕਾਰ ਸੀਗੀ ਔਰ ਨਾਚੇ ਹੀ ਅੱਗੇ ਉਹਨਾਂ ਨੇ ਬਿਠਾ ਲਿਆ। ਤੇ ਪ੍ਰਸ਼ਾਸਨ ਜਿਹੜੇ ਖਾਕੀ ਵਰਦੀਆਂ ਤਾਂ ਪਾਈਆਂ ਪਰ ਉੱਥੇ ਪਹਿਰਾ ਨਹੀਂ ਦਿੰਦੇ ਪਏ। ਉਹ ਸਾਨੂੰ ਬਾਰ-ਬਾਰ ਜਗਾਉਣਾ ਪੈਂਦਾ, ਪਰ ਪ੍ਰਸ਼ਾਸਨ ਦੇ ਧੌਣ ਦਾ ਕਿੱਲਾ ਅਸੀਂ ਕੱਢਣਾ ਜਾਣਦੇ ਹਾਂ। ਬਾਬਾ ਸਾਹਿਬ ਦੇ ਬੱਚੇ ਆ, ਅਸੀਂ ਕਦੇ ਵੀ ਡੋਲਣ ਵਾਲੇ ਨਹੀਂ ਆ। ਲੱਖ ਸਾਡੇ ਲਾਗੇ ਗੱਡੀਆਂ ਵੀ ਖੜੀਆਂ ਕਰ ਲੈਣ ਤੇ ਲੱਖ ਫੋਰਸ ਲਾ ਲੈਣ, ਪਰ ਇਹਨਾਂ ਨੂੰ ਜਵਾਬ ਹੁਣ ਅਸੀਂ ਦੇਵਾਂਗੇ ਜਿੰਨਾ ਤੱਕ ਨੀਰੂ ਬਾਜਵਾ ਦੀ ਗ੍ਰਿਫਤਾਰੀ ਨਹੀਂ ਹੁੰਦੀ।
ਇਹਦਾ ਨਾ ਕਦੋਂ ਤੱਕ?
ਅਣਮਿੱਥੇ ਸਮੇਂ ਲਈ ਆ ਸਰ, ਅਣਮਿੱਥੇ ਸਮੇਂ ਲਈ ਹੈ। ਜਿੰਨਾ ਤੱਕ ਕਿ ਨੀਰੂ ਬਾਜਵਾ ਦੀ ਗ੍ਰਿਫਤਾਰੀ ਨਹੀਂ ਹੁੰਦੀ, ਅਣਮਿੱਥੇ ਸਮੇਂ ਲਈ ਬੈਠਾਂਗੇ।
ਜੀ, ਆਪਣਾ ਨਾਮ ਲੈ ਜੀ, ਦੱਸ ਕੇ ਤੇ ਅੱਜ ਦਾ ਜਿਹੜਾ ਪ੍ਰੋਟੈਸਟ।
ਮੈਂ ਜੀ ਜਗਦੀਸ਼ ਕੁਮਾਰ ਜੱਗੂ, ਮੈਂ ਵਾਲਮੀਕੀ ਯੂਥ ਵੈਲਫੇਅਰ ਸਭਾ ਮੰਦਰ ਕਮੇਟੀ ਅਜੀਤ ਨਗਰ ਦਾ ਮੈਂ ਪ੍ਰਧਾਨ ਹਾਂ, ਨਾਲੇ ਮੈਂ All India Schedule Caste Federation ਦਾ ਰਾਸ਼ਟਰੀ ਪ੍ਰਧਾਨ ਵੀ ਹਾਂ ਅਤੇ ਨਾਲੇ ਮੈਂ ਮੰਦਰ ਭਗਵਾਨ ਵਾਲਮੀਕੀ ਅੰਬੇਦਕਰ ਕੋਰ ਕਮੇਟੀ ਦਾ ਸੀਨੀਅਰ ਮੈਂਬਰ ਵੀ ਹਾਂ। ਅਤੇ ਅੱਜ ਤੋਂ ਮਤਲਬ ਕਿ ਚਾਰ ਮਹੀਨੇ ਹੋ ਗਏ ਨੇ, ਭਗਵਾਨ ਵਾਲਮੀਕੀ ਮੰਦਰ ਦੇ ਨਾਂ 'ਤੇ ਦਸ ਲੱਖ ਰੁਪਏ ਦਾ ਘਪਲਾ ਹੋਇਆ ਸੀ ਅਤੇ ਉਹ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਦਰਖਾਸ਼ਾਂ ਦਿੱਤੀਆਂ, ਹੋਰ ਵੀ ਜਿਹੜੇ ਉਹ ਉੱਚ ਅਧਿਕਾਰੀ ਉਹਨਾਂ ਨੂੰ ਵੀ ਦਿੱਤੀਆਂ ਦਰਖਾਸ਼ਾਂ। ਸਾਡੀ ਉਹਨਾਂ ਨਾਲ ਮੀਟਿੰਗਾਂ ਵੀ ਚਾਰ ਪੰਜ ਛੇ ਹੋ ਗਈਆਂ ਵਾ, ਮਗਰ ਲੇਕਿਨ ਸਾਨੂੰ ਕੋਈ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਹਾਰ ਕੇ ਅਸੀਂ, ਕਿਉਂਕਿ ਅਫਸਰ ਵੀ ਗਲਤ ਪਾਏ ਗਏ ਨੇ, ਪੀ ਡਬਲਿਊ ਡੀ ਦੇ ਅਫਸਰ, ਜਿਨ੍ਹਾਂ ਜਿਹੜੇ ਅਫਸਰਾਂ ਨੇ ਸੰਸਥਾ ਪਾਸ ਕੀਤੀ ਆ ਉਹ ਵੀ ਗਲਤ ਪਾਏ ਗਏ ਨੇ। ਸਾਨੂੰ ਪੱਲਵ ਸਾਹਿਬ ਨੇ ਕਿਹਾ ਵੀ ਕਿਹਾ ਸੀ ਵੀ ਇਹ ਜਿਹੜੇ ਅਫਸਰ ਆ ਸਾਡੇ ਗਲਤ ਪਾਏ ਗਏ ਨੇ, ਔਰ ਉਹ ਦੇਖੋ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਕਿਸੇ ਅਫਸਰ ਨੇ, ਉਹਨਾਂ ਦੇ ਉੱਚ ਅਧਿਕਾਰੀ ਨੇ ਉਹਨਾਂ ਉਹਨਾਂ ਦੇ ਅਫਸਰਾਂ 'ਤੇ ਕਾਰਵਾਈ ਨਹੀਂ ਕੀਤੀ। ਅਤੇ ਅਸੀਂ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਆ। ਮੈਂ ਇਸ ਕਰਕੇ ਭੁੱਖ ਹੜਤਾਲ 'ਤੇ ਬੈਠਾ ਵਾਂ ਕਿ ਮੈਂ ਜਦ ਤੱਕ ਉਹਨਾਂ ਦੋਸ਼ੀਆਂ ਦੇ ਉੱਪਰ, ਉਹਨਾਂ ਸਰਕਾਰੀ ਦੋਸ਼ੀਆਂ ਦੇ, ਉਹਨਾਂ ਦੇ ਅਫਸਰਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ, ਤਦ ਤੱਕ ਮੈਂ ਇਸ ਭੁੱਖ ਹੜਤਾਲ ਤੋਂ ਨਹੀਂ ਉੱਠਾਂਗਾ। ਬਾਕੀ ਮੇਰੀ ਭੈਣ ਜਿਹੜੀ ਸਿਮ ਸਿਮਰਨ ਆ, ਉਹਨੇ ਜਿਹੜਾ ਨੀਰੂ ਬਾਜਵਾ ਦਾ ਜਿਹੜਾ ਪਰਚਾ ਦਰਜ ਹੋਇਆ ਸੀ, ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਅਸੀਂ ਚਾਹੁੰਦੇ ਹਾਂ ਵੀ ਉਹਦੀ ਵੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਆ ਬਾਕੀ ਸਾਡੀਆਂ ਭੈਣਾਂ ਜਿਹੜੀਆਂ ਬੈਠੀਆਂ ਦੋ ਹੈਂ, ਬਾਕੀ ਜਿਹੜੇ ਬੰਬ ਬਲਾਸਟ ਵਾਲੇ ਆ, ਇਹਨਾਂ ਨੂੰ ਵੀ ਇਹਨਾਂ ਨੂੰ ਵੀ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਇੱਥੇ ਜਿਹੜੇ ਵੀ ਧਰਨੇ 'ਤੇ ਆਏ ਆ ਉਹ ਪਰਿਵਾਰ ਦੁਖੀ ਪਰਿਵਾਰ ਆਏ ਨੇ। ਅਸੀਂ ਚਾਹੁੰਦੇ ਹਾਂ ਵੀ ਸਾਰਿਆਂ ਸਾਰਿਆਂ ਪਰਿਵਾਰਾਂ ਜਿਹੜੇ ਦੁਖੀ ਨੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਹਨਾਂ ਕੋਈ ਇਹ ਜਦ ਤੱਕ ਜਦ ਤੱਕ ਮੈਂ ਭੁੱਖ ਹੜਤਾਲ ਦੇ ਉਨੀ ਦੇਰ ਤੱਕ ਬੈਠਾ ਰਹੂੰਗਾ, ਕਿਉਂਕਿ ਮੈਂ ਸ਼ੂਗਰ ਦਾ ਮਰੀਜ਼ ਵੀ ਹਾਂ, ਮੈਂ ਹਾਰਟ ਦਾ ਮਰੀਜ਼ ਹਾਂ, ਨਾਲੇ ਮੈਨੂੰ ਸਟੰਟ ਪਏ ਨੇ। ਜਦ ਤੱਕ ਜੇ ਵੀ ਜੋ ਵੀ ਮੇਰਾ ਨੁਕਸਾਨ ਹੁੰਦਾ ਵਾ, ਉਸ ਦੇ ਜ਼ਿੰਮੇਵਾਰ ਸੰਸਥਾ ਬਣਾਉਣ ਵਾਲੇ ਔਰ ਸੰਸਥਾ ਪਾਸ ਕਰਨ ਵਾਲੇ, ਜਿਨ੍ਹਾਂ ਨੇ ਪੀ ਡਬਲਿਊ ਡੀ ਵਾਲਿਆਂ ਨੇ ਇਹ ਇਸ ਡਾਕਟਰ ਬੀ ਆਰ ਅੰਬੇਦਕਰ ਭਵਨ ਦੇ ਨਾਂ ਤੇ ਪੈਸੇ ਖਾਧੇ ਆ, ਉਹ ਜ਼ਿੰਮੇਵਾਰ ਹੋਣਗੇ। ਇਹਨਾਂ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਅੱਜ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦੇ ਸਾਰੇ ਹੀ ਸੀਨੀਅਰ ਆਗੂਆਂ ਵੱਲੋਂ ਅੱਜ ਭੰਡਾਰੀ ਪੁਲ ਤੇ ਜਿਹੜਾ ਧਰਨਾ ਲਾਇਆ ਗਿਆ ਵਾ, ਇਹ ਜਿਹੜਾ ਧਰਨਾ ਵਾ ਬੂਹੇ ਬਾਰੀਆਂ ਫਿਲਮ ਆ, ਜਿਹਦੇ ਤੇ ਪਰਚਾ ਦਰਜ ਕਰਾਇਆ ਸੀ ਭੈਣ ਸਿਮਰਨ ਨੇ ਔਰ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦੇ ਸੀਨੀਅਰ ਮੈਂਬਰਾਂ ਨੇ ਸਾਰਿਆਂ ਨੇ ਰਲ ਕੇ। ਔਰ ਸਾਡੇ ਜਗਦੀਸ਼ ਕੁਮਾਰ ਜੱਗੂ ਜੀ ਆ, ਉਹਨਾਂ ਨੇ ਵੀ ਇੱਕ ਕੰਪਲੇਂਟ ਦਿੱਤੀ ਸੀ, ਜਿਹੜਾ ਕੰਪਲੇਂਟ ਸੀ ਜਿਹੜੀ ਅੰਬੇਡਕਰ ਭਵਨ ਦੀ, ਭਗਵਾਨ ਵਾਲਮੀਕੀ ਮਹਾਰਾਜ ਦੇ ਮੰਦਿਰ ਦੇ ਉੱਪਰ ਅੰਬੇਡਕਰ ਭਵਨ ਬਣਨਾ ਸੀ ਉਹਨਾਂ ਦੇ ਉੱਤੇ, ਉਹ ਜਿਹੜੀ ਆ ਦਸ ਲੱਖ ਦੀ ਜਿਹੜੀ ਗ੍ਰਾਂਟ ਆ, ਉਹ ਉਹਦੇ ਮਸਲੇ ਵਾਸਤੇ। ਇਹ ਦੋਨੇ ਜਿਹੜੇ ਮਸਲੇ ਆ ਪੰਜ ਚਾਰ ਪੰਜ ਮਹੀਨੇ ਹੋ ਗਏ ਆ, ਲਗਾਤਾਰ ਪ੍ਰਸ਼ਾਸਨ ਦੀ ਨੋਟਿਸ 'ਚ ਲਿਆ ਰਹੇ ਹਾਂ ਕਿ ਇਹ ਜਿਹੜੀ ਹੈ ਇੱਕ ਨੀਰੂ ਬਾਜਵਾ ਦੀ ਗ੍ਰਿਫਤਾਰੀ ਕੀਤੀ ਜਾਵੇ, ਜਿਹਨੇ ਸਮਾਜ ਨੂੰ ਜਾਤੀਵਾਦ ਦੇ ਉੱਤੇ ਪਾੜਨ ਦੀ ਕੋਸ਼ਿਸ਼ ਕੀਤੀ। ਔਰ ਦੂਸਰਾ ਜਿਹੜਾ ਅੰਬੇਡਕਰ ਭਵਨ ਦੀ ਜਿਹੜੀ ਗ੍ਰਾਂਟ ਖਾਧੀ ਗਈ ਆ, ਉਹ ਜਿਹੜੀ ਗ੍ਰਾਂਟ ਖਾਧੀ ਆ ਉਹਦੇ ਵਾਸਤੇ ਵੀ ਜਿਹੜੇ ਦੋਸ਼ੀਆਂ ਨੇ, ਜਿਨ੍ਹਾਂ ਨੇ ਗ੍ਰਾਂਟ ਖਾਧੀ, ਉਹਨਾਂ ਦੋਸ਼ੀਆਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮਗਰ ਪ੍ਰਸ਼ਾਸਨ ਨਾਲ ਲਗਾਤਾਰ ਟੇਬਲ ਟੋਕਿੰਗ ਤੇ ਆ ਕੇ ਅੱਜ ਤੱਕ ਪ੍ਰਸ਼ਾਸਨ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਜਿਸ ਕਾਰਨ ਅੱਜ ਅਸੀਂ ਭੰਡਾਰੀ ਪੁਲ ਦੇ ਉੱਤੇ ਜਦ ਜੱਗੂ ਜੀ ਔਰ ਭੈਣ ਸਿਮਰਨ ਜੀ ਅੱਜ ਭੁੱਖ ਹੜਤਾਲ ਤੇ ਬੈਠੇ ਨੇ ਔਰ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦੇ ਸਾਰੇ ਸੀਨੀਅਰ ਮੈਂਬਰ ਜਿਹੜੇ ਉਹਨਾਂ ਦੇ ਨਾਲ ਅੱਜ ਬੈਠੇ ਨੇ ਭੁੱਖ ਹੜਤਾਲ ਤੇ। ਔਰ ਅਸੀਂ ਇਹੋ ਹੀ ਕਹਿੰਦੇ ਆ ਕਿ ਜੇ ਪ੍ਰਸ਼ਾਸਨ ਦੇ ਨਾਲ ਅਸੀਂ ਹਰ ਇੱਕ ਜਗ੍ਹਾ ਦੇ ਉੱਤੇ ਕੋਆਪਰੇਟ ਕਰਦੇ ਹਾਂ ਤੇ ਇਹ ਕਿਉਂ ਨਹੀਂ ਕਰਦੇ? ਸਾਡਾ ਵੀਰ ਲੁਧਿਆਣੇ ਦੇ ਵਿੱਚ ਰੰਗਰੇਟਾ ਜੀ ਆ, ਜਿਹਦਾ ਪੰਜਾਂ ਮਿੰਟਾਂ ਦੇ ਵਿੱਚ ਪ੍ਰਸ਼ਾਸਨ ਪਰਚਾ ਦਰਜ ਕਰ ਦਿੰਦੀ ਆ ਔਰ ਅੱਧੇ ਘੰਟੇ ਬਾਅਦ ਉਹਦੀ ਗ੍ਰਿਫਤਾਰੀ ਪੈ ਜਾਂਦੀ ਆ। ਕੋਈ ਉਹਦੀ ਮਤਲਬ ਇਨਕੁਆਇਰੀ ਨਹੀਂ ਕੀਤੀ ਜਾਂਦੀ, ਕੋਈ ਉਹਦੀ ਪੁੱਛਗਿੱਛ ਨਹੀਂ ਕੀਤੀ ਜਾਂਦੀ ਕਿ ਇਹਦਾ ਮਤਲਬ ਕਿ ਉਹ ਦਲਿਤ ਨੇਤਾ ਦੇ ਲੋਕਾਂ ਦੇ ਉੱਤੇ ਤੁਸੀਂ ਮਿੰਟੋ ਮਿੰਟ ਗ੍ਰਿਫਤਾਰੀਆਂ ਕਰ ਲੈਂਦੇ ਜੇ। ਫਿਰ ਉੱਚਾ ਜਿਹੜੇ ਲੋਕ ਪੈਸੇਦਾਰ ਆ, ਜਿਹੜੇ ਸਰਮਾਏਦਾਰ ਲੋਕ ਆ, ਉਹਨਾਂ ਦੇ ਨਾਲ ਤੁਸੀਂ ਪੈਸਾ ਜਾਂ ਅੰਦਰ ਖਾਤੇ ਤੁਸੀਂ ਪੈਸੇ ਲੈ ਕੇ ਜਾਂ ਉਹਨਾਂ ਦੇ ਨਾਲ ਅੰਦਰ ਗਿੱਟਮਿੱਟ ਕਰਕੇ ਤੇ ਤੁਸੀਂ ਸਾਡੇ ਕੇਸਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦੇ ਜੇ। ਅਸੀਂ ਚਾਹੁੰਦੇ ਆ ਕਿ ਜਿਹੜਾ ਨੀਰੂ ਬਾਜਵਾ ਦੇ ਉੱਤੇ ਜਿਹੜਾ ਪਰਚਾ ਦਰਜ ਹੋਇਆ ਵਾ, ਜਿਹਨੇ ਜਾਤੀਵਾਦ ਦੀ ਕੋਸ਼ਿਸ਼ ਕੀਤੀ ਸੀ, ਉਹਦੀ ਗ੍ਰਿਫਤਾਰੀ ਕੀਤੀ ਜਾਵੇ। ਔਰ ਜਿਹੜੇ ਲੋਕਾਂ ਨੇ ਭਗਵਾਨ ਵਾਲਮੀਕੀ ਔਰ ਜਿਹੜੇ ਅੰਬੇਡਕਰ ਨਾਮ ਦੇ ਭਵਨ ਦੀ ਜਿਹੜੀ ਗ੍ਰਾਂਟ ਖਾਧੀ ਆ, ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਵੇ। ਜੇ ਅਦਰਵਾਈਜ਼ ਨਹੀਂ ਹੁੰਦੀ ਤੇ ਆਪਾਂ ਅਣਮਿੱਥੇ ਸਮੇਂ ਵਾਸਤੇ ਜਿਹੜਾ ਭੰਡਾਰੀ ਪੁਲ ਤੇ ਜਿਹੜਾ ਵਾ ਭੁੱਖ ਹੜਤਾਲ ਤੇ ਬੈਠਾਂਗੇ। ਅਗਰ ਉਸ ਟਾਈਮ ਦੇ ਵਿੱਚ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ, ਉਹ ਪੁਲਿਸ ਪ੍ਰਸ਼ਾਸਨ ਹੋਏਗੀ ਔਰ ਪੰਜਾਬ ਸਰਕਾਰ ਹੋਏਗੀ ਆਮ ਆਦਮੀ ਪਾਰਟੀ ਦੀ। ਜਦੋਂ ਆਮ ਆਦਮੀ ਪਾਰਟੀ ਜਦੋਂ ਨਹੀਂ ਸੀ ਨਾ, ਉਦੋਂ ਇਹ ਆਮ ਆਦਮੀ ਪਾਰਟੀ ਕਹਿੰਦੇ ਸੀ ਅਸੀਂ ਕਿਸੇ ਦਾ ਕੋਈ ਧਰਨਾ ਨਹੀਂ ਲੱਗਣ ਦੇਵਾਂਗੇ, ਕਿਉਂ ਅਸੀਂ ਲੋਕਾਂ ਦੇ ਹੱਕ ਸੱਚ ਵਾਸਤੇ ਇਹ ਜਿਹੜੀ ਸਰਕਾਰ ਬਣਾਉਣ ਜਾ ਰਹੇ ਹਾਂ। ਅੱਜ ਆਮ ਆਦਮੀ ਪਾਰਟੀ ਦੇ ਉਹ ਨੇਤਾ ਕਿੱਥੇ ਆ ਜਿਹੜੇ ਸਾਡੇ ਨਾਲ ਲੋਕੀ ਉਸ ਟਾਈਮ ਦੇ ਵਿੱਚ ਸਾਡੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਵਿੱਚ ਆ ਕੇ ਸਾਡੇ ਨਾਲ ਬਹਿੰਦੇ ਹੁੰਦੇ ਸੀ, ਠੀਕ ਹੈ ਜੀ, ਕਿ ਤਾਂ ਅਸੀਂ ਜਦੋਂ ਸਾਡੀ ਸਰਕਾਰ ਆਏਗੀ ਤੇ ਅਸੀਂ ਤੁਹਾਡੇ ਲੋਕਾਂ ਨੂੰ ਨਿਆਂ ਦੇਵਾਂਗੇ, ਤੁਹਾਡੇ ਧਰਨੇ ਨਹੀਂ ਲੱਗਣ ਦੇਵਾਂਗੇ। ਮਗਰ ਅੱਜ ਉਹਨਾਂ ਦੀ ਸਰਕਾਰ ਦੇ ਵਿੱਚ ਵੀ ਉਹਨਾਂ ਦੇ ਨਾ ਕੋਈ ਐਮ ਐਲ ਏ ਸੁਣਵਾਈ ਕਰਦਾ ਵਾ, ਨਾ ਕੋਈ ਉਹਨਾਂ ਦੇ ਐਮ ਪੀ ਸੁਣਵਾਈ ਕਰਦੇ ਰਹੇ ਔਰ ਨਾ ਆਪਣਾ ਭਗਵੰਤ ਮਾਨ ਜੀ ਜਾਂ ਕਰਦੇ ਪਏ ਮੁੱਖ ਮੰਤਰੀ। ਹੁਣ ਇਹਨਾਂ ਦੀ ਸਰਕਾਰ ਕਿੱਥੇ ਆ? ਅਸੀਂ ਇਹੋ ਚਾਹਾਂਗੇ ਕਿ ਜੇ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਕੋਈ ਦਾ ਬਣਾਉਣਾ ਚਾਹੁੰਦੀ, ਫਿਰ ਨਵੇਂ ਸਿਰੇ ਤੋਂ ਸਰਕਾਰ ਬਣਾਉਣਾ ਚਾਹੁੰਦੀ ਆ, ਫਿਰ ਦਲਿਤ ਭਾਈਚਾਰੇ ਦੀ ਇਹਨਾਂ ਨੂੰ ਸੁਣਨੀ ਪੈਣੀ ਹੈ, ਦਲਿਤ ਭਾਈਚਾਰੇ ਦੇ ਨਾਲ ਰਲ ਕੇ ਚੱਲਣਾ ਪੈਣਾ ਹੈ। ਜਿਹੜੇ ਲੋਕਾਂ ਦੀ ਅਸੀਂ ਮੰਗ ਕੀਤੀ ਹੈ ਉਹਨਾਂ ਦੀ ਗ੍ਰਿਫਤਾਰੀ ਚਾਹੀਦੀ ਆ ਔਰ ਜਿਹੜਾ ਅੰਬੇਡਕਰ ਭਵਨ ਦੀ ਜਿਹੜੀ ਗ੍ਰਾਂਟ ਖਾਧੀ ਗਈ ਆ, ਉਹ ਅੰਬੇਡਕਰ ਭਵਨ ਜਿਨ੍ਹਾਂ ਨੇ ਖਾਧੀ ਆ ਉਹਨਾਂ ਦੋਸ਼ੀਆਂ ਤੇ ਕਾਰਵਾਈ ਹੋਵੇ।
ਆ ਜਿਹੜਾ
ਇਹ ਜੀ ਜਿੰਨਾ ਚਿਰ ਉਹ ਦੋਸ਼ੀਆਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ, ਓਨਾ ਚਿਰ ਇਹ ਲਗਾਤਾਰ ਚੱਲਦੀ ਜਾਏਗੀ ਜੀ।
ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ, ਕੀ ਉਹਨਾਂ ਨੇ ਤੁਹਾਨੂੰ?
ਦੇਖੋ ਜੀ, ਪੁਲਿਸ ਪ੍ਰਸ਼ਾਸਨ ਤੇ ਤੁਹਾਨੂੰ ਪਤਾ ਵਾ ਕਿ ਅੱਜ ਚਾਰ ਤੋਂ ਪੰਜ ਮਹੀਨੇ ਹੋ ਗਏ ਆ, ਲਗਾਤਾਰ ਸਾਨੂੰ ਝੂਠੇ ਆਸ਼ਵਾਸਨ ਦਿੰਦੀ ਆ ਰਹੀ ਆ ਤੇ ਹੁਣ ਵੀ ਸਾਨੂੰ ਝੂਠਾ ਆਸ਼ਵਾਸਨ ਦੇ ਕੇ ਤੇ ਇਹ ਚੁੱਕਣਾ ਚਾਹੁੰਦੀ ਸੀ ਕਿ ਪਹਿਲਾਂ ਵੀ ਅਸੀਂ ਜਿਹੜੇ ਚਾਰ ਵਾਰੀ ਮੰਗ ਪੱਤਰ ਦੇ ਚੁੱਕੇ ਹਾਂ, ਪਹਿਲਾਂ ਵੀ ਇਹਨਾਂ ਨੂੰ ਅਸੀਂ ਚਾਰ ਵਾਰੀ ਮੰਗ ਪੱਤਰ ਦੇ ਕੇ ਇਹਨਾਂ ਦੇ ਹੀ ਆਸ਼ਵਾਸਨ ਦੇ ਉੱਤੇ ਹੀ ਚਾਰ ਵਾਰੀ ਧਰਨਾ ਜਿਹੜਾ ਸੀ ਉਹ ਪੋਸਟਪੋਨ ਕੀਤਾ ਸੀ, ਮਗਰ ਅੱਜ ਇਹਨਾਂ ਨੇ ਮਜਬੂਰਨ ਸਾਨੂੰ ਮਜਬੂਰ ਕਰਤਾ, ਜਿਸ ਕਾਰਨ ਅਸੀਂ ਅੱਜ ਬੈਠੇ ਹਾਂ। ਇਹ ਲਗਾਤਾਰ ਹੁਣ ਜਿਹੜਾ ਧਰਨਾ ਜਾਰੀ ਰਹੇਗਾ ਜਿੰਨਾ ਚਿਰ ਸਾਨੂੰ ਨਿਆਂ ਨਹੀਂ ਮਿਲਦਾ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੀ, ਆਪਣਾ ਨਾਮ ਦੱਸ ਕੇ ਤੇ ਅੱਜ ਜਿਹੜਾ ਪ੍ਰੋਟੈਸਟ ਹੈ ਕਿਹੜੀ ਜਗ੍ਹਾ ਕੀਤਾ ਗਿਆ ਤੇ?
ਮੇਰਾ ਨਾਂ ਜੀ ਅਮਨ ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ ਤੇ ਭਗਵਾਨ ਵਾਲਮੀਕੀ ਅੰਬੇਦਕਰ ਕੋਰ ਕਮੇਟੀ ਪੰਜਾਬ ਤੋਂ ਸੀਨੀਅਰ ਮੈਂਬਰ। ਇਹ ਅੱਜ ਅਸੀਂ ਬੈਠੇ ਹਾਂ ਜੀ ਅੰਮ੍ਰਿਤਸਰ ਭੰਡਾਰੀ ਪੁਲ ਦੇ ਉੱਪਰ, ਜਿਸ ਤਰ੍ਹਾਂ ਕਿ ਬੀਤੇ ਦਿਨੀ ਕੁਝ ਮਹੀਨਿਆਂ ਦੇ ਤੁਸੀਂ ਜਾਣਦੇ ਹੀ ਸਾਰੇ ਕਿ ਬੂਹੇ ਬਾਰੀਆਂ ਫਿਲਮ ਤੇ ਵਾਲਮੀਕ ਸਮਾਜ ਦੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਬੂਹੇ ਬਾਰੀਆਂ ਫਿਲਮ ਤੇ ਪਰਚਾ ਦਰਜ ਕਰਵਾਇਆ ਗਿਆ ਸੀ। ਤੇ ਦੂਸਰਾ ਮੁੱਦਾ ਆ ਕਿ ਜਿਹੜਾ ਜੱਗੂ ਪ੍ਰਧਾਨ ਜੀ ਜਿੱਥੇ ਅਜੀਤ ਨਗਰ ਭੂਸ਼ਣਪੁਰੇ ਵਿੱਚ ਰਹਿੰਦੇ ਨੇ, ਉੱਥੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਮੰਦਿਰ ਆ, ਉੱਥੇ ਕਿਸੇ ਆਦਮੀ ਨੇ ਗਲਤ ਤਰੀਕੇ ਨਾਲ ਸੰਸਥਾ ਬਣਵਾ ਕੇ ਉੱਥੇ ਦਸ ਲੱਖ ਰੁਪਏ ਦੀ ਗ੍ਰਾਂਟ ਲਿੱਤੀ ਸੀ ਬਾਬਾ ਸਾਹਿਬ ਅੰਬੇਡਕਰ ਭਵਨ ਬਣਾਉਣ ਦੇ ਨਾਮ ਤੇ। ਪਰ ਕਾਫੀ ਸਮਾਂ ਬੀਤਣ ਦੇ ਬਾਵਜੂਦ ਵੀ ਦੋਨਾਂ ਮੈਟਰਾਂ ਦੇ ਵਿੱਚ ਕਿਸੇ ਨੇ ਵੀ ਕੋਈ ਵੀ ਕਾਰਵਾਈ ਨਹੀਂ ਕੀਤੀ। ਗੱਲ ਕਰਾਂਗਾ ਨੀਰੂ ਬਾਜਵਾ ਵਾਲੇ ਮਸਲੇ ਦੀ ਕਿ ਪੁਲਿਸ ਨੂੰ ਆਪਣੀ ਡਿਊਟੀ ਪਤਾ ਹੋਣੀ ਚਾਹੀਦੀ ਹੈ। ਜਦੋਂ ਐਸਸੀ ਐਸਟੀ ਐਕਟ ਦਾ ਜਦੋਂ ਪਰਚਾ ਦਰਜ ਕਰ ਦਿੱਤਾ ਜਾਂਦਾ ਆ ਤੇ ਜਿਹੜੇ ਗਜ਼ਟਿਡ ਆਫੀਸਰ ਆਈਓ ਹੁੰਦੇ ਆ, ਉਹਨਾਂ ਨੂੰ ਕਿਸੇ ਕੋ ਵੀ ਪਰਮਿਸ਼ਨ ਲੈਣ ਦੀ ਜ਼ਰੂਰਤ ਨਹੀਂ ਹੁੰਦੀ ਜਦੋਂ ਪਰਚਾ ਦਰਜ ਹੋ ਜਾਂਦਾ ਕਿ ਗ੍ਰਿਫਤਾਰੀ ਕਰਨ ਦੀ ਪਰਮਿਸ਼ਨ ਲਿੱਤੀ ਜਾਵੇ। ਪਰ ਪੁਲਿਸ ਪ੍ਰਸ਼ਾਸਨ, ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਨੇ ਬੂਹੇ ਬਾਰੀਆਂ ਫਿਲਮ ਦੇ ਦੋਸ਼ੀਆਂ ਦੇ ਕਿਸੇ ਵੀ ਮੁਜਰਮ ਦੀ ਗ੍ਰਿਫਤਾਰੀ ਨਹੀਂ ਕੀਤੀ। ਉਹਦੇ ਵਿੱਚ ਇਹਨਾਂ ਨੇ ਦੇਖੋ ਇਹਨਾਂ ਨੇ ਕੀ ਲਿਖਿਆ ਆਪਣੀ ਐਫ ਦੇ ਵਿੱਚ ਕਿ ਅਨੁਸੂਚਿਤ ਜਾਤੀ ਦੇ ਵਾਸਤੇ ਉਹਨੂੰ ਗਲਤ ਦਿਖਾਉਣ ਵਾਸਤੇ, ਉਹਨੂੰ ਨੀਵਾਂ ਦਿਖਾਉਣ ਵਾਸਤੇ ਇਹ ਫਿਲਮ ਬਣਾਈ ਗਈ ਸੀ। ਅਸੀਂ ਬੰਦੇ ਨੂੰ ਲੱਭਦੇ ਪਏ ਆ ਕਿ ਕਿਸ ਦੀ ਸਾਜ਼ਿਸ਼ ਦੇ ਤਹਿਤ ਇਹ ਫਿਲਮ ਬਣਾਈ ਗਈ ਆ।
ਦੇਖੋ ਜੀ, ਕਿੰਨੀ ਮੂਰਖਤਾ ਵਾਲੀ ਗੱਲ ਆ ਕਿ ਮੈਨੂੰ ਲੱਗਦਾ ਇਹਨਾਂ ਨੇ ਸੰਵਿਧਾਨ ਨਹੀਂ ਪੜ੍ਹਿਆ। ਜਦੋਂ ਇੱਕ ਫਿਲਮ ਬਣਾਈ ਜਾਂਦੀ ਆ, ਉਹਦਾ ਇੱਕ ਰਾਈਟਰ ਹੁੰਦਾ, ਪ੍ਰੋਡਿਊਸਰ ਹੁੰਦਾ, ਡਾਇਰੈਕਟਰ ਹੁੰਦਾ, ਜਿਹੜਾ ਫਿਲਮ ਡਾਇਰੈਕਟ ਕਰਦਾ। ਨਾ ਤੇ ਇਹਨਾਂ ਨੇ ਇਹਨਾਂ ਦੀ ਸਮਝ 'ਚ ਇਹ ਨਹੀਂ ਆ ਰਿਹਾ ਕਿ ਡਾਇਰੈਕਟਰ ਦੋਸ਼ੀ ਆ ਕਿ ਪ੍ਰੋਡਿਊਸਰ ਦੋਸ਼ੀ ਆ ਕਿ ਜਿਹੜਾ ਰਾਈਟਰ ਦੋਸ਼ੀ ਆ। ਇਹ ਕਹਿੰਦੇ ਕਿ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਕੁਐਸ਼ਿੰਗ ਪਾਈ ਆ, ਪਰ ਪੁਲਿਸ ਨੇ ਆਪਣੇ ਵੀਕ ਪੁਆਇੰਟ ਕੀ ਰੱਖੇ ਕਿ ਕਿਸੇ ਨੂੰ ਬਾਈ ਨੇਮ ਨਾਮਜ਼ਦ ਨਹੀਂ ਉਹਦੇ ਵਿੱਚ ਕੀਤਾ। ਪਹਿਲੀ ਗੱਲ, ਜਦੋਂ ਕੁਐਸ਼ਿੰਗ ਪਾਈ ਜਾਂਦੀ, ਕਿਸੇ ਦੀ ਅਰੈਸਟ ਤੇ ਸਟੇ ਨਹੀਂ ਲੱਗੀ ਕਿ ਉਹਨੂੰ ਅਰੈਸਟ ਨਹੀਂ ਕੀਤਾ ਜਾ ਸਕਦਾ। ਅਸੀਂ ਹੁਣ ਇਹਨਾਂ ਨੂੰ ਬਾਰ-ਬਾਰ ਮੰਗ ਕੀਤੀ ਕਿ ਇਹਦੀ ਜਿਹੜੀ ਅਰੈਸਟ ਕੀਤੀ ਜਾਵੇ, ਜਿਹੜਾ ਵੀ ਦੋਸ਼ੀ ਆ। ਇਹਨਾਂ ਨੂੰ ਹਾਲੇ ਬ੍ਰਹਮਾਂਡ ਦੇ ਵਿੱਚ ਘੁੰਮਦੇ ਪਏ ਨੇ ਕਿ ਕਿਸ ਦੀ ਸਾਜ਼ਿਸ਼ ਦੇ ਨਾਲ ਇਹ ਫਿਲਮ ਬਣਾਈ ਗਈ ਆ। ਤੇ ਮੈਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਮਾਜ ਦੀਆਂ ਧੀਆਂ ਭੈਣਾਂ ਬਾਰੇ ਗਲਤ ਦਿਖਾਇਆ ਗਿਆ ਹੈ। ਸਾਡੇ ਜਿਹੜੀ ਵਿਰਾਗੀ ਭੈਣ ਸੀ ਫੂਲਨ ਦੇਵੀ, ਫੂਲਨ ਦੇਵੀ ਜੀ ਦਾ ਨਾਮ ਲਿੱਤਾ ਗਿਆ, ਧੀਆਂ ਭੈਣਾਂ ਨੂੰ ਸਰੀਰਕ ਸ਼ੋਸ਼ਣ ਦਿਖਾਇਆ ਗਿਆ ਤੇ ਉਹਦੇ ਵਿੱਚ ਦੋ ਕਮਿਊਨਿਟੀਆਂ ਬਾਰੇ ਦੱਸਿਆ ਗਿਆ। ਹਾਲੇ ਵੀ ਇਹਨਾਂ ਨੂੰ ਪਤਾ ਨਹੀਂ ਲੱਗਦਾ ਪਿਆ ਕਿ ਜਾਤੀਵਾਦ ਦਿਖਾਇਆ ਗਿਆ ਕਿ ਨਹੀਂ ਦਿਖਾਇਆ ਗਿਆ। ਹੁਣ ਸਾਡੇ ਸਮਾਜ ਵੱਲੋਂ, ਵਾਲਮੀਕ ਸਮਾਜ ਦੀ ਧਾਰਮਿਕ ਸਮਾਜੀ ਜਥੇਬੰਦੀਆਂ ਵੱਲੋਂ ਇਹ ਭੁੱਖ ਹੜਤਾਲ ਰੱਖੀ ਗਈ ਆ।